ਪਿਆਰੇ ਦੋਸਤੋ, ਸਤਿ ਸ੍ਰੀ ਅਕਾਲ। ਸਰੋਂ ਦੇ ਤੇਲ ਨਾਲ ਸਾਡੇ ਜੀਵਨ ਦੇ ਵਿੱਚ ਬੜੀਆਂ ਮੰਨਤਾਂ, ਮਨੌਤਾਂ, ਵਹਿਮ ਭਰਮ ਤੇ ਵਿਸ਼ਵਾਸ ਜੁੜੇ ਹੋਏ ਹਨ। ਕਿਹਾ ਜਾਂਦਾ ਕਿ ਮੱਸਿਆ ਵਾਲੀ ਰਾਤ ਇੱਕ ਵਾਰ ਦੇਵੀ ਦੇਵਤੇ ਵਿਚਾਰ ਵਟਾਂਦਰਾ ਕਰ ਰਹੇ ਸਨ। ਬਸੰਤ ਦੇਵੀ ਨੇ ਸਰੋਂ ਦੇ ਬੀਜਾਂ ਵਿੱਚੋਂ ਤੇਲ ਕੱਢਿਆ ਤੇ ਦੀਵਾ ਜਗਾ ਦਿੱਤਾ, ਜਿਸ ਕਰਕੇ ਦੇਵੀ ਦੇਵਤੇ ਬੜੇ ਪ੍ਰਸੰਨ ਹੋਏ। ਉਹਨਾਂ ਨੇ ਵਰ ਦਿੱਤਾ ਕਿ ਜਿੱਥੇ ਵੀ ਸਰੋਂ ਦੇ ਤੇਲ ਦਾ ਦੀਵਾ ਜਗੇਗਾ, ਉੱਥੇ ਕੋਈ ਵੀ ਬਦਰੂਹ ਨੇੜੇ ਨਹੀਂ ਆਵੇਗੀ। ਸਰੋਂ ਦੇ ਤੇਲ ਨੂੰ ਚੋਣਾ ਸਭ ਤੋਂ ਵੱਡਾ ਸ਼ਗਨ ਮੰਨਿਆ ਜਾਂਦਾ ਤੇ ਵਿਸ਼ਵਾਸ ਕੀਤਾ ਜਾਂਦਾ ਕਿ ਜੇਕਰ ਨਵੇਂ ਇਨਸਾਨ ਦੀ ਆਮਦ ਦੇ ਉੱਤੇ ਤੇਲ ਚੋਇਆ ਜਾਵੇ ਤਾਂ ਉਹ ਪਰਿਵਾਰ ਦੇ ਨਾਲ ਕਦੇ ਵੀ ਨਹੀਂ ਲੜੇਗਾ ਤੇ ਆਪਸ ਦੇ ਵਿੱਚ ਰਲ ਮਿਲ ਕੇ ਰਹਿਣਗੇ। ਇਸੇ ਲਈ ਲਾੜਾ ਜਦੋਂ ਲਾੜੀ ਨੂੰ ਲੈ ਕੇ ਘਰ ਆਉਂਦਾ ਤਾਂ ਗੇਟ ਦੇ ਉੱਪਰ ਤੇਲ ਚੋਇਆ ਜਾਂਦਾ। ਸਰੋਂ ਦੇ ਤੇਲ ਦਾ ਦਾਨ ਤਾਂ ਕੀਤਾ ਜਾਂਦਾ ਤਾਂ ਕਿ ਸਰੀਰ ਦੇ ਕਸ਼ਟ ਦੂਰ ਹੋ ਜਾਣ। ਤੇ ਪੀਰਾਂ ਫਕੀਰਾਂ ਦੀਆਂ ਮੜੀਆਂ ਮਜ਼ਾਰਾਂ ਦੇ ਉੱਪਰ ਸਰੋਂ ਦੇ ਤੇਲ ਦੇ ਦੀਵੇ ਤਾਂ ਜਗਾਏ ਜਾਂਦੇ ਹਨ। ਵਿਸ਼ਵਾਸ ਕੀਤਾ ਜਾਂਦਾ ਕਿ ਇਸ ਨਾਲ ਪੀਰ ਫਕੀਰ ਬਹੁਤ ਪ੍ਰਸੰਨ ਹੁੰਦੇ ਹਨ। ਤੇ ਸਰੋਂ ਦੇ ਤੇਲ ਦੇ ਵਿੱਚ ਹਲਦੀ ਮਿਲਾ ਕੇ ਵਿਆਹ ਤੋਂ ਇੱਕ ਦਿਨ ਪਹਿਲਾਂ ਵਿਆਹ ਵਾਲੇ ਮੁੰਡੇ ਕੁੜੀ ਦੇ ਹੱਥਾਂ ਤੇ ਸਿਰ ਨੂੰ ਉਹ ਤੇਲ ਲਾਇਆ ਜਾਂਦਾ ਤਾਂ ਕਿ ਬਦਰੂਹਾਂ ਉਸਦੇ ਨੇੜੇ ਨਾ ਆਉਣ। ਧੰਨਵਾਦ।